Dhangurugobindsinghji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਪਾਂ ਅੱਜ ਜਿਨ੍ਹਾਂ ਬੇਨਤੀਆਂ ਨੂੰ ਸਾਂਝਾ ਕਰਨਾ ਹੈ, ਗੁਰਮੁਖ ਪਿਆਰਿਓ, ਬਾਬਾ ਕੁਲਵੰਤ ਸਿੰਘ ਜੀ ਨੇ ਦੱਸਿਆ ਦਸ਼ਮ ਪਿਤਾ ਜੀ ਦਰਬਾਰ ਸਾਹਿਬ ਇਸ ਦਿਨ ਆਉਣਗੇ। ਪਹਿਲੇ ਵਾਲੇ ਜਾਮੇ 'ਚ ਕਿਉਂ ਨਹੀਂ ਗਏ? ਪੰਜਵੇਂ ਤਖਤ ਚਾਰ 'ਚ ਗਏ ਦਸਮ ਪਿਤਾ। ਆਪਾਂ ਬੇਨਤੀਆਂ ਕੁਝ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਤੁਸੀਂ ਸਾਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸ ਪੜ੍ਹਿਆ ਹੋਏਗਾ ਤੇ ਤੁਸੀਂ ਜਾਣਦੇ ਹੋਵੋਗੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਜੋ ਜੀਵਨੀ ਹੈ ਜ਼ਰੂਰ ਵਿਚਾਰੀ ਹੋਵੇਗੀ। ਸੋ ਗੁਰਮੁਖ ਪਿਆਰਿਓ, ਉਸ ਦੇ ਵਿੱਚ ਇੱਕ ਚੀਜ਼ ਬਹੁਤ ਜ਼ਿਆਦਾ ਅਹਿਮ ਹੈ ਕਿ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਪਿਆਰਿਓ, ਜੇਕਰ ਇੱਕ ਵਾਰ ਅਨੰਦਪੁਰ ਸਾਹਿਬ ਤੋਂ ਆ ਗਏ ਤਾਂ ਮੁੜ ਕੇ ਉੱਥੇ ਨਹੀਂ ਗਏ। ਜੇ ਪਟਨਾ ਸਾਹਿਬ ਤੋਂ ਆ ਗਏ ਮੁੜ ਕੇ ਪਟਨਾ ਸਾਹਿਬ ਨਹੀਂ ਗਏ। ਜੇ ਹਜ਼ੂਰ ਸਾਹਿਬ ਜੇ ਸਤਿਗੁਰੂ ਗਏ ਤਾਂ ਉੱਥੋਂ ਵਾਪਸ ਹੀ ਨਹੀਂ ਆਏ, ਭਾਵ ਸਰੀਰ ਰੂਪ ਕਰਕੇ ਉੱਥੇ ਹੀ ਰਹਿ ਗਏ, ਸਰੀਰ ਰੂਪ ਕਰਕੇ ਉੱਥੋਂ ਸੱਚਖੰਡ ਚਲੇ ਗਏ, ਪਰ ਉਂਝ ਹਾਜ਼ਰ ਨਾਜ਼ਰ ਨੇ, ਹਰ ਥਾਂ ਹੀ ਹਾਜ਼ਰ ਨਾਜ਼ਰ ਨੇ। ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੰਮ੍ਰਿਤਸਰ ਸਾਹਿਬ ਕਿਉਂ ਨਹੀਂ ਗਏ? ਇਹ ਬਹੁਤ ਵੱਡਾ ਸਵਾਲ ਹੈ ਸੰਗਤ ਦੇ ਮਨ ਦੇ ਵਿੱਚ। ਸਾਧ ਸੰਗਤ, ਤਲਵੰਡੀ ਸਾਹਿਬ ਵੀ ਗਏ ਨੇ ਸਤਿਗੁਰੂ, ਪਰ ਅੰਮ੍ਰਿਤਸਰ ਕਿਉਂ ਨਹੀਂ ਗਏ? ਹੁਣ ਇਹਦੇ ਵਿੱਚ ਬਹੁਤ ਸਾਰੇ ਸਵਾਲ ਜਵਾਬ ਬਣਦੇ ਨੇ। ਖੈਰ ਆਪਾਂ ਚਲੋ ਕੋਸ਼ਿਸ਼ ਕਰਾਂਗੇ ਜਿੰਨੀ ਕੁ ਗੁਰੂ ਨੇ ਸਮੱਤ ਦਿੱਤੀ। ਸਾਧ ਸੰਗਤ, ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਸਤਯੁਗ ਆਏਗਾ ਦੁਬਾਰਾ, ਕਲਯੁਗ ਦਾ ਅੰਤ ਹੋਣਾ, ਉਦੋਂ ਸਤਿਗੁਰੂ ਜੀ ਅੰਮ੍ਰਿਤਸਰ ਆਉਣਗੇ। ਪਿਆਰਿਓ, ਪਹਿਲੇ ਵਾਲੇ ਜਾਮੇ 'ਚ ਕਿਉਂ ਨਹੀਂ ਗਏ ਪੰਜਵੇਂ ਤਖਤ ਤੇ? ਸਾਧ ਸੰਗਤ, ਚਾਰ 'ਚ ਗਏ ਦਸਮ ਪਿਤਾ, ਭਾਵ ਜਦੋਂ ਜਿਹੜਾ ਜਾਮਾ ਹੈ ਚੌਥਾ ਜਾਮਾ ਸੀ ਸ੍ਰੀ ਗੁਰੂ ਰਾਮਦਾਸ ਜੀ ਦਾ। ਪਿਆਰਿਓ, ਗੁਰੂ ਨਾਨਕ ਦਾ ਸਰੂਪ ਪਹਿਲੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਸਭ ਤੋਂ ਵੱਧ ਸਮਾਂ ਗੁਜ਼ਾਰਿਆ ਗੁਰੂ ਸਾਹਿਬਾਨਾਂ ਨੇ ਅੰਮ੍ਰਿਤਸਰ ਦੀ ਧਰਤੀ ਤੇ, ਜੇ ਮੈਂ ਗਲਤ ਨਹੀਂ ਤਾਂ। ਸੱਤਵੇਂ ਪਾਤਸ਼ਾਹ ਕੀਰਤਪੁਰ ਸਾਹਿਬ, ਅੱਠਵੇਂ ਪਾਤਸ਼ਾਹ ਫਿਰ ਬਾਬੇ ਬਕਾਲੇ ਤੋਂ ਕੀਰਤਪੁਰ ਸਾਹਿਬ ਤੱਕ ਦਾ ਸਮਾਂ। ਔਰ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਸਾਧ ਸੰਗਤ ਬਹੁਤ ਵੱਡਾ ਇਤਿਹਾਸ ਹੈ, ਮਾਣ ਮੱਤੀਆ ਇਤਿਹਾਸ ਹੈ, ਜਿਹਨੂੰ ਖੋਜਣ ਵਾਸਤੇ ਤੀਕਸ਼ਣ ਬੁੱਧੀ ਜ਼ਰੂਰ ਚਾਹੀਦੀ ਹੈ। ਸਾਧ ਸੰਗਤ, ਨੌਵੇਂ ਪਾਤਸ਼ਾਹ ਖਿਮਾ ਕਰਿਓ, ਸੱਤਵੇਂ ਪਾਤਸ਼ਾਹ ਤੇ ਫਿਰ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਜੋ ਕੀਰਤਪੁਰ ਸਾਹਿਬ ਦੀ ਧਰਤੀ ਤੇ ਰਹੇ, ਤੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਨੌਵੇਂ ਪਾਤਸ਼ਾਹ ਦਾ ਜਦੋਂ ਆਗਮਨ ਹੁੰਦਾ ਹੈ, ਬਾਬਾ ਬਕਾਲੇ ਸ਼ਬਦ ਕਹੇ ਜਾਂਦੇ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਪਾਸੋਂ। ਤੇ ਪਿਆਰਿਓ, ਬਾਬਾ ਬਕਾਲਾ ਸਾਹਿਬ ਤੋਂ ਲੈ ਕੇ ਤੇ ਫਿਰ ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ ਤੱਕ ਕਿਸ ਤਰ੍ਹਾਂ ਇਤਿਹਾਸ ਚੱਲਿਆ। ਤੇ ਇੱਕ ਵਾਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਗਏ ਸਨ, ਪਰ ਉੱਥੋਂ ਦੇ ਕੁਛ ਈਰਖਾਲੂ ਲੋਕਾਂ ਨੇ ਦਰਵਾਜ਼ੇ ਤੱਕ ਬੰਦ ਕਰ ਦਿੱਤੇ। ਤੇ ਫਿਰ ਬੱਲੇ ਪਿੰਡ ਦੇ ਵਿੱਚ ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਆ ਕੇ ਬੈਠੇ ਤੇ ਪਿਆਰਿਓ, ਉੱਥੇ ਫਿਰ ਮਾਈਆਂ ਉਹਨਾਂ ਵਾਸਤੇ ਪ੍ਰਸ਼ਾਦੇ ਤਿਆਰ ਕਰਕੇ ਲੈ ਕੇ ਆਈਆਂ। ਉੱਥੇ ਫਿਰ ਵਰ ਦਿੱਤਾ ਸਤਿਗੁਰਾਂ ਨੇ, ਮਾਈਆਂ ਰੱਬ ਰਜਾਈਆਂ। ਗੁਰਮੁਖ ਪਿਆਰਿਓ, ਜਿੱਥੇ ਹੁਣ ਸਵਾਲ ਹੈ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਉਂ ਨਹੀਂ ਗਏ ਅੰਮ੍ਰਿਤਸਰ? ਇੱਕ ਤੇ ਜਦੋਂ ਅੰਮ੍ਰਿਤਸਰ ਸਤਿਗੁਰਾਂ ਨੇ ਜਾਣਾ ਸੀ ਤੇ ਪਿਆਰਿਓ, ਉਹ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਸੀ, ਬਹੁਤ ਜ਼ਿਆਦਾ ਸਮਾਂ ਲੱਗਣਾ ਸੀ ਅੰਮ੍ਰਿਤਸਰ ਆਉਣ ਦੇ ਲਈ। ਔਰ ਦੂਜੀ ਗੱਲ ਇਹ ਕਿ ਜਿੱਥੇ ਹੱਕਾਂ ਦੀ ਲੜਾਈ ਦੇ ਖਾਤਰ ਉਹ ਹਿੱਕ ਡਾਹ ਕੇ ਬੈਠੇ ਸੀ, ਮਜ਼ਲੂਮਾਂ ਦੀ ਰਾਖੀ ਕੀਤੀ ਜਾ ਰਹੀ ਸੀ, ਉੱਥੋਂ ਉਹ ਥਾਂ ਨੂੰ ਛੱਡ ਕੇ ਆਪ ਅੰਮ੍ਰਿਤਸਰ ਆ ਜਾਣਾ ਤੇ ਪਿੱਛੋਂ ਦੁਸ਼ਮਣ ਨੇ ਅਟੈਕ ਜ਼ਰੂਰ ਕਰਨਾ ਸੀ। ਔਰ ਦੂਜੀ ਗੱਲ ਇਹ ਪਿਆਰਿਓ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਹ ਮੁਨਾਸਿਬ ਨਹੀਂ ਸਮਝਿਆ ਕਿ ਆਪ ਅਨੰਦਪੁਰ ਸਾਹਿਬ ਨੂੰ ਇਕੱਲੇ ਛੱਡ ਕੇ ਉਹ ਆਪ ਅੰਮ੍ਰਿਤਸਰ ਧਰਤੀ ਤੇ ਆ ਜਾਣ। ਤੇ ਪਿਆਰਿਓ, ਜਦੋਂ ਪਤਾ ਹੋਵੇ ਵੀ ਕੌਮ ਦੀ ਅਗਵਾਈ ਕਰਨੀ ਹੈ, ਉਦੋਂ ਜਰਨੈਲ ਹੀ ਜੇ ਪਿੜ ਛੱਡ ਜਾਵੇ ਤੇ ਪਿਆਰਿਓ ਫਿਰ ਲੜਾਈ ਵਾਲੇ ਜਿਹੜੇ ਯੋਧੇ ਨੇ, ਸੈਨਿਕ ਨੇ, ਉਹਨਾਂ ਦਾ ਮਨੋਬਲ ਡਿੱਗ ਜਾਂਦਾ ਹੈ। ਇੱਕ ਇਹ ਵੀ ਅਰਥ ਵਿਦਵਾਨਾਂ ਨੇ ਕੱਢੇ। ਔਰ ਇੱਕ ਵਿਦਵਾਨ ਨੇ ਲਿਖਿਆ, ਉਹ ਵਿਦਵਾਨ ਨੇ ਲਿਖਿਆ ਕਿ ਜਿੱਥੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਿਤਾ ਦਾ ਨਿਰਾਦਰ ਹੋਇਆ ਹੋਵੇ ਪਿਆਰਿਓ, ਉੱਥੇ ਗੁਰੂ ਗੋਬਿੰਦ ਸਿੰਘ ਜੀ ਨਹੀਂ ਗਏ। ਉਹਨਾਂ ਦਾ ਕਾਰਨ ਸੀ ਕਿ ਜਿੱਥੇ ਸਾਡੇ ਗੁਰੂ ਪਿਤਾ ਨੂੰ ਸਤਿਕਾਰ ਨਹੀਂ ਮਿਲਿਆ, ਮੈਂ ਉਸ ਧਰਤੀ ਤੇ ਨਹੀਂ ਜਾਣਾ, ਅਸੀਂ ਉਸ ਧਰਤੀ ਤੇ ਜਾ ਕੇ ਕੀ ਕਰਾਂਗੇ। ਗੁਰਮੁਖ ਪਿਆਰਿਓ, ਇਹ ਵੀ ਇਤਿਹਾਸ ਦੇ ਵਿੱਚ ਜ਼ਿਕਰ ਮਿਲਦਾ ਹੈ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਈਰਖਾਲੂ ਲੋਕਾਂ ਨੇ ਦਰਵਾਜ਼ੇ ਬੰਦ ਕਰ ਦਿੱਤੇ, ਨਹੀਂ ਅੰਦਰ ਜਾਣ ਦਿੱਤਾ ਗਿਆ, ਤੇ ਪਿਆਰਿਓ ਜਦੋਂ ਬੱਲੇ ਪਿੰਡ ਦੇ ਵਿੱਚ ਮਾਈਆਂ ਆਈਆਂ, ਆਪਣੀਆਂ ਭੁੱਲਾਂ ਦਾ ਅਹਿਸਾਸ ਹੋਇਆ ਇਹਨਾਂ ਲੋਕਾਂ ਨੂੰ, ਤੇ ਇਹਨਾਂ ਲੋਕਾਂ ਨੇ ਜ਼ੋਰ ਲਾਇਆ, ਪਰ ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਫਿਰ ਵੀ ਨਹੀਂ ਗਏ। ਉਹਨਾਂ ਨੇ ਕਿਹਾ ਸੀ ਕੋਈ ਗੱਲ ਨਹੀਂ ਭਾਈ, ਅਗਲੇ ਜਾਮੇ ਵਿੱਚ ਆਵਾਂਗੇ। ਅਗਲੇ ਜਾਮੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਆਉਂਦੇ ਨੇ ਬਣ ਕੇ, ਫਿਰ ਵੀ ਨਹੀਂ ਗਏ। ਸ਼ਾਇਦ ਇਹ ਵੀ ਇੱਕ ਕਾਰਨ ਹੈ। ਪਰ ਪਿਆਰਿਓ, ਜਿਸ ਤਰ੍ਹਾਂ ਅੱਜ ਦਾ ਸਵਾਲ ਹੈ ਕਿ ਦਰਬਾਰ ਸਾਹਿਬ ਕਿਸ ਦਿਨ ਆਉਣਗੇ, ਜਦੋਂ ਸਤਯੁਗ ਦੁਬਾਰੇ ਆਏਗਾ, ਕਲਯੁਗ ਨੇ ਖਤਮ ਹੋਣਾ ਹੈ। ਪਿਆਰਿਓ, ਜਦੋਂ ਕਲਯੁਗ ਖਤਮ ਹੋਇਆ, ਹਾਲੇ ਤਾਂ ਕਲਯੁਗ ਬਚਪਨ ਦੇ ਵਿੱਚ ਹੈ, ਇਹਨੇ ਗੱਭਰੂ ਵੀ ਹੋਣਾ ਹੈ, ਜਵਾਨ ਵੀ ਹੋਣਾ ਹੈ, ਫਿਰ ਜਵਾਨੀ ਢਲਣੀ ਵੀ ਹੈ, ਬੁਢਾਪੇ 'ਚ ਜਾਣਾ ਹੈ, ਫਿਰ ਹੋਰ ਬੁਢਾਪੇ 'ਚ ਜਾਣਾ ਹੈ, ਉਸ ਤੋਂ ਬਾਅਦ ਫਿਰ ਖਤਮ ਹੋਣਾ ਹੈ। ਤੇ ਜਦੋਂ ਇਹ ਕਲਯੁਗ ਖਤਮ ਹੋਏਗਾ, ਸਤਯੁਗ ਦਾ ਅਵਤਾਰ ਹੋਣਾ, ਦੁਨੀਆ ਤਹਿਸ ਨਹਿਸ ਹੋਏਗੀ, ਉਦੋਂ ਸਤਿਗੁਰੂ ਅਵਤਾਰ ਧਾਰ ਕੇ ਅੰਮ੍ਰਿਤਸਰ ਦੀ ਧਰਤੀ ਤੇ ਆਉਣਗੇ। ਅੰਮ੍ਰਿਤਸਰ ਦੀ ਧਰਤੀ ਤੇ ਸਤਿਗੁਰੂ ਜੀ ਫਿਰ ਅਵਤਾਰ ਧਾਰ ਕੇ ਬੈਠਣਗੇ। ਤੇ ਪਿਆਰਿਓ, ਉਸ ਵਕਤ ਗੁਰੂ ਕਲਗੀਧਰ ਪਾਤਸ਼ਾਹ ਫਿਰ ਅੰਮ੍ਰਿਤਸਰ ਦੇ ਦੀਦਾਰੇ ਕਰਨਗੇ, ਉਸ ਧਰਤੀ ਤੇ ਜਾਣਗੇ ਤੇ ਜੋ ਅਸਥਾਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੇ ਬਣਵਾਇਆ, ਸੇਵਾ ਕਰਾਈ, ਪਿਆਰਿਓ, ਚੌਥੇ ਜਾਮੇ ਦੇ ਵਿੱਚ ਉਸ ਅਸਥਾਨ ਨੂੰ ਦੁਬਾਰਾ ਆ ਕੇ ਵੇਖਣਗੇ। ਇਹ ਲਿਖਿਆ ਗਿਆ ਵਿਦਵਾਨਾਂ ਦੀ ਤਰਫੋਂ, ਵਿਦਵਾਨਾਂ ਨੇ ਬਹੁਤ ਵੱਡੇ ਜ਼ਿਕਰ ਕੀਤੇ ਆ। ਸਾਧ ਸੰਗਤ, ਇਸ ਕਰਕੇ ਅੱਜ ਭਾਵੇਂ ਬਹੁਤ ਲੋਕ ਕਹਿੰਦੇ ਆ ਜੀ ਇਸ ਵਿੱਚ ਆਉਣਗੇ, ਆਹ ਜਾਮੇ ਵਿੱਚ ਆਉਣਗੇ, ਇੱਦਾਂ ਹੋਏਗਾ, ਯੇ ਹੋਏਗਾ, ਵੋ ਹੋਏਗਾ। ਸਾਧ ਸੰਗਤ, ਇੱਦਾਂ ਕੁਛ ਵੀ ਨਹੀਂ ਹੋਣਾ। ਇਹ ਤਾਂ ਉਦੋਂ ਹੀ ਹੋਣਾ ਜਦੋਂ ਅਕਾਲ ਪੁਰਖ ਨੇ ਸਮਾਂ ਮਿੱਥਿਆ ਹੋਇਆ। ਸਾਡੇ ਕਹਿਣ, ਦੱਸਣ, ਰੌਲਾ ਪਾਉਣ ਦੇ ਨਾਲ ਕੁਛ ਨਹੀਂ ਹੋਣਾ। ਇਹ ਤਾਂ ਉਦੋਂ ਹੀ ਹੋਣਾ ਜਦੋਂ ਅਕਾਲ ਪੁਰਖ ਦੀ ਮੌਜ ਹੋਈ। ਤੇ ਜੇ ਮੌਜ ਹੋਈ, ਇਹ ਨਹੀਂ ਪਤਾ ਵੀ ਆ ਹੋਣੀ ਕੁਛ ਸਮੇਂ ਦੇ ਵਿੱਚ ਹੀ, ਜਾਂ ਅੱਖ ਝਪਕਣ ਤੋਂ ਸਮਾਂ ਜਿੰਨਾ ਲੱਗਦਾ ਤੋਂ ਵੀ ਘੱਟ ਸਮੇਂ ਦੇ ਵਿੱਚ ਉਹ ਅਕਾਲ ਪੁਰਖ ਪ੍ਰਗਟ ਹੋ ਜਾਏ। ਹਾਜ਼ਰ ਨਾਜ਼ਰ ਹੈ, ਅੱਜ ਵੀ ਯਾਦ ਕਰੋਗੇ, ਹਾਜ਼ਰ ਨਾਜ਼ਰ ਹੈ। ਤੇ ਪਿਆਰਿਓ, ਪਰ ਜਦੋਂ ਸਰੀਰ ਰੂਪ ਕਰਕੇ ਆਉਣਾ, ਉਹ ਤਾਂ ਉਦੋਂ ਹੀ ਆਉਣਾ ਜਦੋਂ ਅਕਾਲ ਪੁਰਖ ਦੀ ਮਰਜ਼ੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।